ਅਕਾਲੀ ਦਲ ਸਤਾਤਰ ਵੱਲੋਂ ਅੱਜ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਬੜੀ ਖੁਸ਼ੀ ਤੇ ਚਾਹ ਨਾਲ ਲੋਕਾਂ ਨੇ ਸਰਕਾਰ ਬਣਾਈ ਸੀ ਉਹਦਾ ਸੁਪਰੀਮੋ ਜਿਹੜਾ ਗੋਬਤ ਤੌਰ ਤੇ ਸਰਕਾਰ ਪੰਜਾਬ ਚ ਬਣੀ ਤੇ ਰਾਜ ਭਾਗ ਤੇ ਕਬਜ਼ਾ ਕਰੀ ਬੈਠਾ ਹੈ ਉਹਦਾ ਤੇ ਉਹਦਾ ਬਣਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਿਹੜਾ ਅਸੀਂ ਇੱਥੇ ਪਟਿਆਲਾ ਗੜ ਪੁਤਲਾ ਫੂਕ ਰਿਹਾ ਇਹਦਾ ਇਸ ਕਰਕੇ ਆ ਕਿ ਅਸੀਂ ਹੈਰਾਨ ਹਾਂ ਕਿ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਕੱਲ੍ਹ ਜਨਤਕ ਮੰਨ ਗਿਆ ਪਾਰਲੀਮੈਂਟ ਦੇ ਵਿੱਚ ਕਿ ਜਿਹੜੀ ਪੰਜਾਬ ਸਰਕਾਰ ਆ ਦੇਖਣ ਨੂੰ ਇਹ ਸਾਡੀ ਨਹੀਂ ਪਰ ਸਾਰਾ ਕੋ ਕਰਾ ਅਸੀਂ ਰਿਆਂ ਚਾਹੇ ਭਾਈ ਅੰਮਰਪਾਲ ਸਿੰਘ ਨੂੰ ਬਾਹਰ ਲਿਆਂ ਜਿਹੜਾ ਚੁੱਟਿਆ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭੰਡਰਾਲੇ ਦੀ ਤਰ੍ਹਾਂ ਲੋਕਾਂ ਨੂੰ ਲੱਗਦਾ ਸੀ ਜਿਹੜਾ ਉਹ ਆ ਜਾ ਕੰਮ ਕਰੂ ਅਸੀਂ ਉਹਨੂੰ ਇਹੋ ਜਿਹਾ ਬਾਹਰ ਲਿਆਂ ਜਿਹੜਾ ਛੁੱਟਾਂਗੇ ਉਹ ਵੀ ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਅਸੀਂ ਕਰਾਇਆ ਤੇ ਜਿਹੜਾ ਕਿਸਾਨਾਂ ਤੇ ਮਜ਼ਦੂਰਾਂ ਨਾਲ ਮੀਟਿੰਗ 'ਚ ਬੁਲਾ ਕੇ ਐਨ ਪੂਰਾ ਚਾਹ ਪਾਣੀ ਪਲਾ ਕੇ ਉਹ ਤੋਂ ਬਾਅਦ ਜਦੋਂ ਕੇਂਦਰ ਦੇ ਮੰਤਰੀ ਮੁੜ ਜਾਂਦੇ ਨੇ ਤੇ ਸਾਡਾ ਮੁੱਖ ਮੰਤਰੀ ਜਿਹੜਾ ਉਹਨਾਂ ਦਾ ਹੱਥ ਟੋਕਾ ਬਣਿਆ ਹੋਇਆ ਉਹ ਜਦੋਂ ਮਹਾਲੀ ਆ ਜਾਂਦੇ ਨੇ ਕਿਸਾਨਾਂ ਦਾ ਜਥਾ ਉੱਥੋਂ ਫੜ ਕੇ ਜੇਲ੍ਹਾਂ 'ਚ ਸੁੱਟਦਾ ਤੇ ਖਡੌਰੀ ਤੇ ਪਾਥੜਾ ਤੇ ਜਿਵੇਂ ਹੱਲਾ ਬੋਲਿਆ ਇਹ ਅਸੀਂ ਤਾਂ ਐ ਲੱਗਦਾ ਮੈਨੂੰ ਤਾਂ ਕਿ 84ਵਾਂ ਕੇ ਅਸੀਂ ਇਹ ਘਟਨਾਵਾਂ ਦੇਖੀ ਅਸੀਂ ਉਦੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਦੱਸਦੇ ਨੇ ਕਿ ਜਦ ਹੱਲਾ ਹੱਲੇ ਪਏ ਨੇ ਪਾਕਿਸਤਾਨ ਅੱਡ ਹੋਇਆ ਉਦੋਂ ਕਹਿੰਦੇ ਇਹ ਗੱਲਾਂ ਹੁੰਦੀਆਂ ਸੀ ਵੀ ਜਿਹੜੇ ਨੂੰ ਦੇਖ ਚੱਕ ਲੋਏ ਇੱਧਰ ਸਾੜਾ ਫੂਕ ਕਰ ਦੋ ਇੱਧਰ ਲੁੱਟ ਕੇ ਲੈ ਜਾਓ ਆ ਸਾਡਾ ਕਾਰਸੇ ਵਾਲੇ ਬਾਬਿਆਂ ਵਾਂਗੂ ਇੱਕ ਇੱਕ ਬੋਰੀ ਇਕੱਠੀ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਦਾ ਜੋ ਉਥੇ ਟਰੈਕਟਰ ਟਰਾਲੀਆਂ ਲੋਨਾ ਤੇ ਸੀ ਉਹ ਸਾਰੀਆਂ ਇਕੱਠੀਆਂ ਕਰੀਆਂ ਜਿਵੇਂ ਲੁੱਟ ਮਚਾਈ ਗਈ ਹੈ ਇਹ ਸਾਰੀ ਕਿਰਪਾ ਨਵੀਂ ਬਣੀ ਭਗਵੰਤ ਮਾਨ ਦੀ ਸਰਕਾਰ ਦੀ ਕੇਜਰੀਵਾਲ ਦੀ ਸਿਹਤ ਹੁਣੇ ਆਇਆ ਤਿੰਨੇ ਦਿਨ ਕੇਜਰੀਵਾਲ ਪੰਜਾਬ ਚ ਆ ਕੇ ਚੜਤਾ ਚੰਦ ਰੌਲਾ ਕੀ ਹੈ ਕਿ ਸਾਨੂੰ ਪਾੜ ਕੇ ਪਹਿਲਾਂ ਤਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਪਾੜਦੇ ਸੀ ਹੁਣ ਸਾਡੇ ਹਿੰਦੂ ਭਰਾਵਾਂ ਨੂੰ ਕਾਂਗਰਸ ਵਾਲੀ ਸੋਚ ਹਿੰਦੂ ਭਰਾਵਾਂ ਨੂੰ ਸਾਥੋਂ ਵੱਖ ਕਰਕੇ ਇਹ ਲੁਧਿਆਣੇ ਦੀ ਚੋਣ ਜਿੰਨੀ ਚਾਹੁੰਦੇ ਨੇ ਉਹ ਲੱਖ ਵਾਰੀ ਜਿੱਤੋ ਪਹਿਲਾਂ ਕਿਹਾ ਤੁਸੀਂ ਹਾਰਿਓ ਸਰਕਾਰਾਂ ਲਾਏ ਜਾਂਦੀਆਂ ਹੁੰਦੇ ਨੇ ਜਿੰਨੀ ਚੋਣਾ ਪਰ ਜੋ ਕੰਡੇ ਬੀਜਦੇ ਹੋ ਮੁੱਖ ਮੰਤਰੀ ਸਾਹਿਬ ਜਿਵੇਂ ਪਹਿਲਾਂ ਇਥੋਂ ਨਿੰਗਾ ਦੇ ਡੋਲ ਵਾਂਗੂ ਮਾਰ ਕੇ ਭੇਜਦੇ ਨੇ ਜਿੰਨਾਂ ਜਿਨ੍ਹਾਂ ਨੇ ਪੰਜਾਬ ਨਾਲ ਪੰਗਾ ਲਿਆ ਉਹੀ ਰਾਹ ਤੁਹਾਨੂੰ ਦਿਖਾਵਾਂਗੇ ਸਮਾਂ ਦੂਰ ਨਹੀਂ ਨੇੜੇ ਹੀ ਆ। ਚੂਬਾ ਸਰਕਾਰਾਂ ਤੋਂ ੱਟਕੇ ਨਾਲ ਜਿਹੜੇ ਸਿਤੀ ਕਾਨੂੰਨ ਨੇ ਉਹ ਲਾਗੂ ਕਰਵਾਇਆ ਇਹਦੇ ਬਾਰੇ ਤੁਸੀਂ ਹੁਣ ਜਾਂ ਸਾਡਾ ਮੁੱਖ ਮੰਤਰੀਓ ਘੋੜੀ ਬਣ ਗਿਆ ਉੰਤਾ ਸਾਨੂੰ ਇਹ ਜਾਨਾਂ ਦੇਣੀਆਂ ਪੈਣਗੀਆਂ ਜਿਵੇਂ ਸੁਭਕਰਮ ਗੋਲੀ ਨਾਲ ਮਰਿਆ ਅਸੀਂ ਹੁਣ ਮੂਵਮੈਂਟ ਕਦਾ ਬੰਦ ਕਰਦਾਂਗੇ ਸਾਨੂੰ ਮੂਵਮੈਂਟਾਂ ਲੜਨੀਆਂ ਪੈਣਗੀਆਂ ਸਹਾਤ ਤਾਂ ਹੋਣ ਗਿਆ ਪਰ ਅਸੀਂ ਇੱਕ ਇੱਕ ਕਤਰਾ ਕਤਰਾ ਬਹਾਦਾਂਗੇ ਪਿੱਛੇ ਨਹੀਂ ਹਟਾਂਗੇ ਕੋਈ ਕਾਲਾ ਕਾਨੂੰਨ ਨਹੀਂ ਮੋਦੀ ਦਾ ਇੱਥੇ ਲਾਗੂ ਹੋਣ ਦਵਾਂਗੇ ਜਿਵੇਂ ਹੈਰਾਨ ਹੋਵੋਗੇ ਤੁਸੀਂ ਕਿ ਜੇ ਹੁਣ ਬੰਦੇ ਦੀ ਜਮੀਰ ਮਰ ਜੇ ਉਹਦਾ ਕੀ ਇਲਾਜ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮਾਫੀ ਮੰਗੇ ਵੀ ਅਸੀਂ ਕਾਹਲੀ ਕਰਗੇ ਜੀ ਇਹ ਕਾਨੂੰਨਾਂ ਚ ਇਹ ਦੁਬਾਰਾ ਫੇਰ ਪੰਗਾ ਲੈਂਦਾ ਹੈ ਭਗਵੰਤਪਾਲ ਨੂੰ ਵਰਤ ਕੇ ਕੇਜਰੀਵਾਲ ਨੂੰ ਵਰਤ ਕੇ ਜਿਹੜੇ ਕਿ ਸਾਰੇ ਆਰਐਸਐਸ ਦੇ ਚਹੇਤੇ ਬਣੇ ਹੋਏ ਨੇ ਇਹ ਇਹੋ ਜੀ ਚਾਲ ਖੇਡਣਗੇ ਪੰਜਾਬ ਫੇਰ ਇੱਕ ਕਾਤਰਾ ਕਾਤਰਾ ਖੂਨ ਦਾ ਬਹਾਉਣ ਨੂੰ ਤਿਆਰ ਆ ਦੂਸਰਾ ਮੈਂ ਕਹਦਿਆਂ ਬਿਲਕੁਲ ਸਾਡੇ ਹਿੰਦੂ ਭਰਾ ਵਪਾਰੀ ਭਰਾ ਤੁਹਾਡਾ ਤੇ ਸਾਡਾ ਨਾਉ ਮਾਸਦਾ ਰਿਸ਼ਤਾ ਹੈ ਜਿਵੇਂ ਮਜ਼ਦੂਰਾਂ ਨਾਲ ਜੱਟ ਦਾ ਇਸੇ ਤਰ੍ਹਾਂ ਤੁਸੀਂ ਬਿਲਕੁਲ ਇਹਨਾਂ ਦੀਆਂ ਗੱਲਾਂ ਚ ਲਾਓ ਠੀਕ ਹੈ ਜੇ ਰਸਤਾ ਬਲਾਕ ਸੀ ਤੁਸੀਂ ਕੱਲਿਆਂ ਨਹੀਂ ਸੀ ਲੰਘਣਾ ਅਸੀਂ ਵੀ ਜਾਂਦੇ ਸੀ ਕਿ ਇਹਦਾ ਰਿਸ਼ਤੇਦਾਰ ਛੱਡਣ ਕੋਈ ਬਾਹਰ ਔਖੇ ਸੀ ਪਰ ਕਰੇ ਹਰਿਆਣੇ ਦੀ ਸਰਕਾਰ ਨੇ ਆ ਔਖੇ ਉੱਥੋਂ ਹਰਿਆਣੇ ਵਾਲਿਆਂ ਨੇ ਕੰਧਾਂ ਕਰੀਆਂ ਨੇ ਲਾ ਕੇ ਕਿਸਾਨਾਂ ਨੇ ਅਜਿਹਾ ਪਿੱਟ ਪਿੱਟ ਮਰ ਗਏ ਕਹ ਕਹ ਜੀ ਤੁਸੀਂ ਰਸਤਾ ਸੀ ਖੋਲਦੇ ਆ ਸਾਨੂੰ ਜਾਣ ਦਾ ਦਿੱਲੀ ਜੇ ਦੇ ਇੱਥੋਂ ਦਾ ਮੁੱਖ ਮੰਤਰੀ ਸਾਡਾ ਹੁੰਦਾ ਕੈਬਨਟ ਮੰਤਰੀ ਬਣੇ ਹੋਏ ਸਾਡੇ ਹੁੰਦੇ ਤਾਂ ਇਹ ਹੂਟਰ ਮਾਰਦੇ ਗੱਡੀਆਂ ਮੂਹਰੇ ਲੈ ਕੇ ਜਾਂਦੇ ਤੇ ਮਾਗਰ ਕਿਸਾਨਾਂ ਦੀਆਂ ਟਰਾਲੀਆਂ ਜਾਂਦੀਆਂ ਛੱਡੇ ਉਹਦੇ ਜੰਤਨ ਮੰਤਰ ਨਾ ਲੜਾਈ ਝਗੜਾ ਨਾ ਹੋਰ ਪਰ ਨਹੀਂ ਬਿੱਲੀ ਥੈਲੇ ਤੋਂ ਬਾਹਰ ਆ ਕੇ ਮੂੰਹ ਦਿਖਾ ਗਈ ਅਮਨ ਸਾਹਿਬ ਨੇ ਜੰਤਕ ਪਾਰਲੀਮੈਂਟ ਚ ਕਹਿਤਾ ਬਾਈ ਇਹ ਸਾਰਾ ਕੁਸਾ ਸੀ ਕਰਾ ਰਹਾ ਮੁੱਖ ਮੰਤਰੀ ਸਾਨੂੰ ਐਡਾ ਵਧੀਆ ਮਿਲ ਗਿਆ ਜਿਹਦੇ ਚ ਬਿਆਨ ਸਿੰਘ ਦੀ ਰੂਹ ਆ ਗਈ ਜਿਵੇਂ ਅਸੀਂ ਕਹਿੰਦੇ ਹਾਂ ਉਮਝਵੇਂ ਕਰੀ ਯਾਰ ਅੰਮਰਤਪਾਲ ਜਿੱਥੇ ਹੈ ਅੰਦਰ ਬੈਠਾ ਪਰ ਉਹਨੂੰ ਬਾਹਰ ਨਹੀਂ ਕੱਢ ਰਹੇ ਔਰ ਕੋਸ਼ਿਸ਼ ਲੱਗੀ ਹੋਈ ਹੈ ਵੀ ਉਹਦਾ ਅੰਦਰੋਂ ਮੈਂਬਰਸ਼ਿਪਾਂ ਜਿਹੜੀ ਲੱਭ ਹੋ ਜੇ ਅੰਦਰ ਚਾਰ ਦੇ ਮੈਂਬਰ ਭਾਈ ਅੰਮਰਤਪਾਲ ਸਿੰਘ ਕੱਲਾ ਕੀ ਉਹ ਇੱਕ ਉਧਰ ਜੰਮੂ ਕਸ਼ਮੀਰ ਤੋਂ ਜਿੱਤੇ ਆ ਉਹ ਵੀ ਇਸੇ ਤਰ੍ਹਾਂ ਇਹਨਾਂ ਦੀ ਉਹ ਪੁਲਿਸ ਤੋਂ ਇਹ ਕੇਸ ਭੋਵੇਂ ਨੇ ਦੇਸ਼ ਤੋਂ ਹੀ ਹੋ ਗਿਆ ਜੀ ਦੇਸ਼ ਟੁੱਟ ਜੂ ਉਹ ਜਿਹੜੇ ਤੁਸੀਂ ਉੱਥੇ ਪੁੱਠੇ ਸਿੱਧੇ ਕੰਮ ਕਰਦੇ ਹੋ ਤੁਹਾਡੇ ਨਾਲ ਤਾਂ ਦੇਸ਼ ਟੁੱਟਦਾ ਨਹੀਂ ਹੈ ਜਿਆਦੇ ਘਰੋਂ ਕਰੋੜਾ ਰੁਪਇਆ ਮਿਲ ਰਿਹਾ ਹਲੇ ਕੱਲੇ ਆਈਆ ਖਬਰ ਹੈ ਇਹ ਹੋਰ ਉਹਨਾਂ ਨਾਲ ਦੇਖ ਨਹੀਂ ਰੋਣਾ ਸਾਡੇ ਅੰਨ ਦਾਤੇ ਨਾਲ ਆਪਣੇ ਹੱਕ ਮੰਗਣ ਵਾਲੇ ਨਾਲ ਸਾਡੇ ਨਾਲ ਦੇਸ਼ ਟੁੱਟਦਾ ਭਾਈ ਅੰਮਰਪਾਲ ਸਿੰਘ ਨੂੰ ਇਸੇ ਕਰਕੇ ਬਾਹਰ ਨਹੀਂ ਆਉਣ ਦਿੰਦੇ ਕਿ ਜਿਹੜਾ ਆਮ ਘਰ ਦਾ ਆਮ ਕਰਦਾ ਸਾਡਾ ਮੁੱਖ ਮੰਤਰੀ ਕਹਿੰਦਾ ਆਮ ਕਰਦਾ ਇਹ ਆਮ ਕਰਦਾ ਨਹੀਂ ਖਾਸ ਦਾ ਬਣ ਗਿਆ ਕੇਜਰੀਵਾਲ ਦੇ ਹੱਥਾਂ 'ਚ ਜਾ ਕੇ ਅੰਮਰਤਪਾਲ ਸਿੰਘ ਨੇ ਕੌਮ ਦੀ ਪੰਥ ਦੀ ਗੱਲ ਕਰਨੀ ਹੈ ਉਹ ਤਾਂ ਅੱਖਾਂ 'ਚ ਰੜਕਦਾ ਹੈ ਦਿੱਲੀ ਦੇ ਰੜਕਦਾ ਹੀ ਰਹੂਗਾ ਕੋਲਕਾਰ ਸਿੰਘ ਸੰਧਵਾ ਵੱਲੋਂ ਵੀ ਬਿਆਨ ਦਿੱਤਾ ਗਿਆ ਹਰਪਾਲ ਜੀਮੇ ਵੱਲੋਂ ਵੀ ਬਿਆਨ ਦਿੱਤਾ ਗਿਆ ਕਿ ਜਿਹੜੇ ਕਿਸਾਨ ਨੇ ਵੀ ਉਹ ਕਿਤੇ ਨਾ ਕਿਤੇ ਜਿਹੜਾ ਬਾਰਡਰ ਰੋਕਿਆ ਵੇਸੀ ਉਹਦੇ ਨਾਲ ਜਿਹੜਾ ਵਪਾਰ ਆ ਵਪਾਰ ਤੇ ਵੱਡਾ ਅਸਰ ਪੈ ਰਿਹਾ ਸੀ ਕਰਤਾਰ ਸਿੰਘ ਸੰਧੋ ਨੂੰ ਹੁਣ ਪਤਾ ਲੱਗਿਆ ਵੀ 2 ਸਾਲ ਰਹਿ ਕੇ ਤੂੰ ਫੇਰ ਹੁਣ ਤੱਕ ਤੂੰ ਬਣ ਗਿਆ ਦੀ ਸਪੀਕਰ ਲੋਕਾਂ ਦਾ ਬਣਾਇਆ ਵਾ ਉਹ ਤਾਂ ਬਾ ਸਾਡੇ ਚ ਆਉਣਾ ਪਹਿਲਾਂ ਉੱਥੇ ਸਾਡੇ ਬਰਗਾੜੀ ਮੋਰਚੇ ਤੇ ਬੈੰਦਾ ਰਿਹਾ ਜੇ ਗੁਰੂ ਗ੍ਰੰਥ ਸਾਹਿਬ ਨੂੰ ਇਹ ਲੋਕ ਮੰਨਦੇ ਹੁਣ ਆਪਣੇ ਧਰਮ ਨੂੰ ਮੰਨਦੇ ਹੋਣ ਫੇਰ ਬਰਗਾੜੀ ਵਾਲਾ ਸਾਫ਼ ਦੇਤਾ ਬੇਅਦਬੀਆਂ ਦਾ ਸਾਫ਼ ਮਿਲ ਗਿਆ ਗੋਲੀ ਦਾ ਸਿੰਘ ਸ਼ਹੀਦ ਕਰੇ ਉਹਨਾਂ ਨੂੰ ਸਾਫ਼ ਮਿਲ ਗਿਆ ਸੰਧਵਾ ਸਾਹਿਬ ਮੂੰਹ ਖਲਾਏਗਾ ਜਨਤਕ ਦੱਸਾਂਗੇ ਵੀ ਤੁਸੀਂ ਕਿਵੇਂ ਚੋਰ ਮੋਰੀ ਸਾਡੇ ਚ ਬਣ ਕੇ ਕਿਵੇਂ ਪੰਜਾਬ ਠੱਗਿਆ ਮੈਂ ਹੈਰਾਨ ਹੋਇਆ ਉਦੋਂ ਜਦੋਂ ਕਿ ਕਿਸਾਨ ਲੋਕ ਇਕੱਠੇ ਹੋ ਕੇ ਜਿਹੜਾ ਕਨੌਰ ਤੋਂ ਐਮਐਲਏ ਜਿੱਥੇ ਗਰਲਾਲ ਕਨੌਰ ਖਡਾਰੀ ਵੀ ਹੈ ਮੈਂ ਮੱਥੇ ਤੇ ਹੱਥ ਮਾਰਿਆ ਯਾਰ ਤੂੰ ਖਡਾਰੀ ਨੂੰ ਤਾਂ ਪੂਜੀ ਦੇ ਹੁੰਦੇ ਨੇ ਪਹਿਲਵਾਨਾਂ ਨੂੰ ਲੋਕ ਸਾਡੇ ਪੰਜਾਬ ਵਾਲੇ ਕਿ ਜਦੋਂ ਪਤਾ ਲੱਗਾ ਕਹਿੰਦੇ ਦੋ ਤਿੰਨ ਟਰਾਲੀਆਂ ਟਰੈਕਟਰ ਉਹਦੇ ਘਰੋਂ ਮਿਲੇ ਨੇ ਉਹ ਜੇ ਇਹੋ ਜਿਹਾ ਕੰਮ ਕਿਤੇ ਇਹ ਤਾਂ ਨਹੀਂ ਹੈ ਗਰਨਾਲ ਸਿਆ ਜਿਲ੍ਹਾ ਕ ਦਾ ਉੱਥੇ ਮਾੜਾ ਮੋਟਾ ਕਦੇ ਗਲਤੀ ਨਾ ਲੰਗਰ ਭੇਜਤਾ ਹੂ ਕਿਸਾਨਾਂ ਨੂੰ ਕਿਤੇ ਉਹਦਾ ਨਹੀਂ ਪੈਸੇ ਪੂਰੇ ਕਰਨ ਲੱਗ ਗਏ ਤੁਸੀਂ ਹੁਣ ਉਹ ਕਹਿ ਰਿਹਾ ਕਹਿੰਦਾ ਮੇਰਾ ਨਹੀਂ ਉਹ ਪਾਈ ਜੇ ਤੇਰਾ ਨਹੀਂ ਸਰਕਾਰ ਤੁਹਾਡੀ ਆ ਨਾ ਕਾਂਗਰਸੀਆਂ ਦੀਆਂ ਨਾ ਬਾਦਲਾਂ ਦੀਆਂ ਨਾ ਬੀਜੇਪੀ ਦੀ ਆ ਉਹ ਤੁਸੀਂ ਜਨਤਕ ਕਰੋ ਕੀ ਦਾ ਚੋਰ ਤਾਂ ਹੈਗਾ ਨਾ ਤੇਰੇ ਇਲਾਕੇ ਚ ਜਿਹਦੇ ਘਰੋਂ ਮਿਲੀਅਨ ਨੇ ਉਹਦਾ ਲਾਉਣ ਹੈ ਅਰ ਦੱਸ ਜਨਤਕ ਕਿ ਉਹਦੇ ਹੌਸ ਕਿਤੇ ਤੇਰੇ ਹੀ ਵਰਕਰ ਦਾ ਨਹੀਂ ਜੇ ਤੇਰਾ ਵਰਕਰ ਵੀ ਹੋਇਆ ਫੇਰ ਵੀ ਜਿਵੇਂ ਆ ਟਰੱਕ ਜੁਨੀਆਨਾ ਦੇ ਰੋਲੇ ਪਾਏ ਰਹੇ ਨੇ ਸਾਰੀ ਜਗ੍ਹਾ ਹੀ ਐਮਐਲਏ ਆਪਦੇ ਬੰਦਿਆਂ ਨੂੰ ਧੱਕਿਆ ਨਾਲ ਮਿਠਾਈ ਜਾਂਦੇ ਨੇ ਇਥੇ ਆ ਕੰਮ ਤਾਂ ਇਹਨਾਂ ਤੋੜ ਲਿਆ ਹੋਵੇ ਇਸ ਕਰਕੇ ਕਿਸਾਨਾਂ ਤਾਂ ਤਰਸ ਕਰੋ ਤੁਸੀਂ ਫੇਰ ਪੰਜਾਬ ਪੰਜਾਬ ਦੀ ਧਰਤੀ ਤੇ ਆਉਣਾ ਹੈ ਇੱਥੇ ਤੁਹਾਨੂੰ ਤੁਰਨ ਨਹੀਂ ਦੇਣਾ ਕਿਸੇ ਨੇ ਜੋ ਕਾਰਨਾਮੇ ਤੁਸੀਂ ਕਰਨ ਲੱਗੇ ਹੋਏ ਆ ਅੱਜ ਜੋ ਅਕਾਲੀ ਦਲ ਸਤੰਤਰ ਨੇ ਨਾਭੇ ਦੇ ਵਿੱਚ ਆ ਪੁਤਲਾ ਫੂਕੇ ਹੈ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤੇ ਉਹਨਾਂ ਦਾ ਸੁਪਰੀਮੋ ਕੇਜਰੀਵਾਲ ਦਾ ਜੋ ਅੱਜ ਪੁਤਲਾ ਅਸੀਂ ਅਕਾਲੀ ਦਲ ਸੁਤੰਤਰ ਵੱਲੋਂ ਫੂਕ ਰਹੇ ਹਾਂ ਉਹਦਾ ਕਾਰਨ ਇਹ ਹੈ ਕਿ ਜੋ ਕਿਸਾਨਾਂ ਨਾਲ ਉਹਨਾਂ ਨੂੰ ਬੁਲਾ ਕੇ ਚੰਡੀਗੜ੍ਹ ਮੀਟਿੰਗ ਕਰਕੇ ਉਹਨਾਂ ਦੇ ਬਾਅਦ ਚ ਪੂਰੀ ਵੱਡੀ ਫੋਰਸ ਭੇਜ ਕੇ ਸਾਡਾ ਸੰਭੂ ਬੈਰੀਅਰ ਤੇ ਖਨੌਰੀ ਬਾਰਡਰ ਦੋਨਾਂ ਥਾਵਾਂ ਤੋਂ ਕਿਸਾਨਾਂ ਨਾਲ ਧੱਕਾ ਕੀਤਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਦਾ ਸਾਰਾ ਸਮਾਨ ਚੋਰੀ ਕਰਕੇ ਉਥੋਂ ਦੇ ਲੋਕ ਲੈ ਗਏ ਉਹਨਾਂ ਦਾ ਜੋ ਪੱਖੇ ਤੇ ਕੂਲਰ ਤੇ ਉਹਨਾਂ ਦੇ ਸਿਲੰਡਰ ਤੇ ਇੱਥੋਂ ਤੱਕ ਕਿ ਟਰੈਕਟਰ ਵੀ ਚੋਰੀ ਹੋਣ ਦਾ ਖਤਰਾ ਹੈ ਇਹ ਸਰਕਾਰ ਨੇ ਸਾਡੇ ਕਿਸਾਨਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਹੈ ਇਹਦਾ ਖਮਿਆਜਾ ਇਹ ਆਉਣ ਵਾਲੇ ਸਮੇਂ 'ਚ ਭਗਵੰਤਬਾਨ ਜੀ ਤੁਹਾਨੂੰ ਭੁਗਤਣਾ ਪੈਣਾ ਹੈ ਭਲੇਖੇ ਜੇ ਨਾ ਰਹੇ ਹੋ ਵੀ ਤੁਹਾਨੂੰ 92 ਸੀਟਾਂ ਸੀ ਪਹਿਲਾਂ ਦੇਤੀਆਂ ਹੁਣ ਤੁਸੀਂ ਥਿਹਾਉਣੇ ਨਹੀਂ ਜਿਵੇਂ ਦਿੱਲੀ 'ਚ ਤੁਹਾਡਾ ਬੁਰਾ ਹਾਲ ਹੋਇਆ ਓਕਨੇ ਇੱਥੇ ਜੋ ਸਾਡੇ ਦੇਸ਼ ਦਾ ਕਿਸਾਨ ਅੰਨਦਾਤਾ ਜਿਹਦੇ ਨਾਲ ਤੁਸੀਂ ਧੱਕਾ ਕਰਿਆ ਤੇ ਇਹ ਤੁਹਾਨੂੰ ਭੁਗਤਣੀ ਪੈਣੀ ਹੈ